ਤੁਹਾਡਾ ਰੇ ਕੱਖ ਨਾ, ਸਾਨੂੰ ਵੀ ਥੱਲੇ ਦੇ ਜਾਂਦੇ, ਸਾਨੂੰ ਵੀ ਥੱਲੇ ਦੇ ਜਾਂਦੇ। ਹਾਏ, ਅੱਜ ਪਤਾ ਹੀ ਭਾਜੀ ਮਿੰਦਾ ਘਰ ਨਹੀਂ ਆ। ਅੱਜ ਪਤਾ ਹੀ ਇਹਨਾਂ ਨੂੰ, ਕਲੈਣਿਆਂ ਨੂੰ।
ਰਾਜਵੀਰ ਕੌਰ।
ਅੱਛਾ, ਕੀ ਗੱਲ ਭੈਣ ਹੋਈ ਸਾਰੀ?
ਕੁਛ ਨਹੀਂ, ਗੱਲ ਕੋਈ ਨਹੀਂ। ਮੈਂ ਘਰ, ਮੇਰੇ ਘਰ ਵਾਲੇ ਕੰਮ ਤੇ ਗਏ ਹੋਏ ਸੀ, ਮੈਂ ਘਰ ਇਕੱਲੀ ਸਾਂ ਤੇ ਮੈਂ ਬੱਚਿਆਂ ਨੂੰ ਨਵਾ ਨਵੂ ਕੇ ਕੱਪੜੇ ਕੁੱਪੜੇ ਧੋਂਦੀ ਪਈ ਸਾਂ। ਮੈਂ ਕੱਪੜੇ ਧੋ ਕੇ ਪਾਉਣ ਹੀ ਡਈ ਹਾਂ ਅਜੇ ਤੇ ਇਹ ਆਏ, ਦੌੜਾਂ ਲਾ ਲਾ ਕੇ ਆਏ। ਮਸ਼ੀਨ ਪਹਿਲਾਂ ਪਹਿਲਾਂ ਕਮਰਾ ਢਾਹ ਤਾ ਇੱਧਰੋਂ, ਫਿਰ ਕੰਧ ਤੋੜਤੀ ਸਾਡੀ, ਕੰਧ ਤੋੜ ਕੇ ਮਸ਼ੀਨ ਲੰਘਾਈ। ਫਿਰ ਬੱਚੇ ਮੇਰੇ ਅੰਦਰ ਹੀ, ਇਹਨਾਂ ਇਹ ਵੀ ਨਹੀਂ ਵੇਖਿਆ। ਬੱਚਿਆਂ ਨੂੰ ਮੈਂ ਕਹਿੰਦੇ ਥੱਲੇ ਹੀ ਦੇ ਦੇਣਾ, ਥੱਲੇ ਹੀ ਦੇ ਦੇਣਾ। ਮੈਂ ਕਿਹਾ ਥੱਲੇ ਭਾਜੀ ਮੇਰੀ ਗੱਲ ਤਾਂ ਸੁਣੋ, ਮੈਂ ਕਿਹਾ ਮੇਰੇ ਘਰ ਵਾਲੇ ਨੂੰ ਆਉਣ ਦੇ, ਫਿਰ ਗੱਲ ਕਰਿਓ। ਭਾਜੀ ਉਹ ਇਹੀ ਚਾਹੁੰਦੇ ਸੀ ਕਿ ਅਸੀਂ ਕਬਜ਼ਾ ਕਰੀਏ। ਮੇਰੇ ਬੱਚਿਆਂ ਤੱਕ ਨਹੀਂ ਵੇਖਿਆ, ਬੱਚੇ ਮੇਰੇ ਥੱਲੇ ਦੇ ਚੱਲੇ। ਬਸ ਹੋਰ ਕੋਈ ਇਹੀ ਮੰਗ ਕਰਨਾ ਚਾਹੁੰਦੇ ਹਾਂ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ। ਸਾਡਾ ਜਿਹੜਾ ਘਰ ਬਾਰ ਤੋੜਿਆ, ਸਾਡਾ ਘਰ ਬਾਰ ਬਣਨਾ ਚਾਹੀਦਾ ਬਸ।
ਕਿੱਦਾਂ ਸਮਾਨ ਕਿੱਦਾਂ ਬਣਾਇਆ ਸੀ ਘਰ ਦਾ?
ਸਮਾਨ ਭਾਜੀ ਹੁਣ ਤੁਹਾਨੂੰ ਵੀਰ ਜੀ ਕੀ ਦੱਸਾਂ, 500-500 ਰੁਪਈਆ ਜੋੜ ਕੇ ਤੇ ਤੁਹਾਨੂੰ ਪਤਾ ਹੀ ਆ, ਮਸਾਂ ਤੇ ਚੀਜ਼ਾਂ ਬਣਾਈ ਦੀਆਂ, ਕਿਸ਼ਤਾਂ ਤੇ ਚੀਜ਼ਾਂ ਲੈਂਦੀ ਹੁੰਦੀ ਹਾਂ, ਕਿਸ਼ਤਾਂ ਵੀ ਨਹੀਂ ਵੇਖੀਆਂ ਕਰਨ, ਹਰ ਇੱਕ ਚੀਜ਼ ਤੋੜਤੀ, ਟੀਵੀ ਤੱਕ, ਆਹ ਫਰਿੱਜ, ਕੋਈ ਚੀਜ਼ ਨਹੀਂ ਰਹਿਣ ਦਿੱਤੀ, ਬੈੱਡ ਤੱਕ ਨਹੀਂ ਰਹਿਣ ਦਿੱਤਾ, ਕੋਈ ਚੀਜ਼, ਸਾਰੀਆਂ ਤੋੜ ਕੇ ਉਹ ਮਾਰੀ, ਇੱਕ ਛੱਡੀ।
ਵੇਖੋ ਕਿੰਨੇ ਪੈਸੇ ਆਪਾਂ, ਘਰ ਵਾਲਾ ਵੀ ਦਿਹਾੜੀ ਲਾਉਂਦਾ, ਤੁਸੀਂ ਵੀ ਦਿਹਾੜੀ ਕਰਦੇ ਹੋ, ਪਰ ਬੱਚਿਆਂ ਦੇ ਨਾਲ ਫਿਰ ਕਿੱਦਾਂ ਘਰ ਦੇ ਵਿੱਚ ਰਾਤ ਕਿੱਦਾਂ ਕੱਢੀ?
ਰਾਤ ਬਹੁਤ ਮੁਸ਼ਕਲ ਕੱਢੀ। ਫਿਰ ਭਾਜੀ ਹੁਣੀ ਆਏ, ਲੰਬੜਦਾਰ ਸਿੰਘ, ਉਹ ਆਏ, ਉਹਨਾਂ ਨੇ ਖੜਿਆ ਆਪਣੇ ਘਰ, ਫਿਰ ਸਾਨੂੰ ਰਹਿਣ ਦੀ ਦਿੱਤੀ ਜਗ੍ਹਾ, ਰੋਟੀ ਪਾਣੀ ਵੀ ਦਿੱਤਾ, ਹਰ ਇੱਕ ਚੀਜ਼ ਦਿੱਤੀ। ਹਾਂਜੀ, ਅਸੀਂ ਤਾਂ ਇਹੀ ਕਹਿੰਦੇ ਹਾਂ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ, ਸਾਡਾ ਘਰ ਬਾਰ ਬਣਨਾ ਚਾਹੀਦਾ। ਪੰਜਾਬੀ ਵੀਰਾਂ ਕੋਲ ਅਸੀਂ ਇਹੀ ਇਨਸਾਫ ਮੰਗਣਾ ਚਾਹੁੰਦੇ, ਮੀਡੀਆ ਵਾਲੇ ਕੋਲ, ਸਾਰਿਆਂ ਕੋਲ।
ਉਹਨਾਂ ਦੇ ਕਾਰਵਾਈ ਹੋਣੀ ਚਾਹੀਦੀ ਹੈ ਨਾ?
ਹਾਂਜੀ, ਕਾਰਵਾਈ ਪੂਰੀ ਹੋਣੀ ਚਾਹੀਦੀ ਹੈ।
ਭੈਣ, ਤੇਰੀਆਂ ਗਰੀਬਾਂ ਨਾਲ ਬੜੀਆਂ ਲੱਗਣੀਆਂ।
ਬਸ ਇਸ ਥਾਂ ਮੈਂ ਤਾਂ ਰੋ ਰੋ ਕੇ ਸਭ ਬਦ ਅਸੀਸਾਂ ਚੰਗੀਆਂ ਦਿੱਤੀਆਂ ਸੀ ਉਹਨਾਂ ਨੂੰ। ਜਦੋਂ ਮੇਰੇ ਬੱਚੇ ਥੱਲੇ ਤੇ ਲੱਗੇ, ਬਦ ਅਸੀਸਾਂ ਹੀ ਨਿਕਲਦੀਆਂ, ਗਰੀਬਾਂ ਕੋਲ ਬਦ ਅਸੀਸਾਂ ਹੀ ਨਿਕਲਦੀਆਂ, ਹੋਰ ਕੀ ਨਿਕਲਦੀਆਂ। ਇਹਨਾਂ ਨੇ ਇਹ ਵੀ ਨਹੀਂ ਸੋਚਿਆ, ਮਜ਼ਹਬੀ ਨਹੀਂ ਕੁੱਤੀ ਕਹਿੰਦੇ ਸੀ, ਇਹ ਵੀ ਨਹੀਂ ਸੋਚਿਆ। ਜਦੋਂ ਮਜ਼ਹਬੀ ਨਹੀਂ ਕੁੱਤੀ ਕਹਿੰਦੇ ਵੀ ਇਹ ਨਹੀਂ ਸੋਚਦੇ ਵੀ ਸਾਡੇ ਘਰ ਜਾਣੀ ਆ ਕਿ ਇੱਦਾਂ ਦੀਆਂ ਗਾਲਾਂ ਕੱਢ ਕੱਢ ਕੇ ਹੈਂ, ਕੁਛ ਨਹੀਂ ਦਿੱਤਾ ਉਹਨਾਂ ਨੇ ਸਾਨੂੰ। ਬਸ ਅਸੀਂ ਇਹੀ ਚਾਹੁੰਦੇ ਹਾਂ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਕੀ ਨਾਂ ਜੀ?
ਨਾਂ ਜੀ ਕੁਲਵੰਤ ਸਿੰਘ ਜੀ।
ਕੁਲਵੰਤ, ਕੀ ਗੱਲ ਹੋਈ ਸਾਰੀ? ਕਦੋਂ ਦੇ ਇੱਥੇ ਰਹਿਣ ਡੇ ਵੀ ਦੱਸ ਦਿਓ।
ਸਰ, ਅਸੀਂ 10-12 ਸਾਲ ਤੋਂ ਰਹਿਣ ਡੇ ਸਰ। ਸਰ ਜੀ, ਉਹ ਨਵੇਂ ਨਵੇਂ ਸਰ ਸਰਕਾਰ ਬਣੀ ਹੈ, ਉਹ ਸੋਚਦੇ ਆ ਵੀ ਇਹ ਥਾਂ ਅਸੀਂ ਕਬਜ਼ੇ ਵਿੱਚ ਲੈ ਲਈਏ। ਸਰ, ਇਸੇ ਕਾਰਨ ਹੀ ਉਹਨਾਂ ਨੇ ਸਾਨੂੰ ਕੁਛ ਦਿਨ ਪਹਿਲਾਂ ਕਿਹਾ ਸੀ ਕਿ ਇਹ ਥਾਂ ਨੂੰ ਛੱਡ ਦਿਓ, ਇਹ ਥਾਂ ਪੰਚਾਇਤੀ ਆ, ਸਰਕਾਰੀ ਹੈ।
ਤੇ ਸਾਰਾ ਅਸੀਂ ਗੁਰਦਾਸਪੁਰ ਵੀ ਗਏ ਹੋਏ ਤੇ ਸਾਰੇ ਇਹਨਾਂ ਪਹਿਲਾਂ ਹੀ, ਪਰ ਐਪਲੀਕੇਸ਼ਨ ਆਉਣ ਤੋਂ ਪਹਿਲਾਂ ਹੀ ਸਾਰੇ ਇਹਨਾਂ ਢਹਿ ਢੇਰੀ ਕਰ ਦਿੱਤਾ। ਸਰ, ਨਾ ਕੋਈ ਸਾਨੂੰ ਨੋਟਿਸ ਭੇਜਿਆ, ਨਾ ਕੋਈ ਮਹਿਕਮੇ ਵਾਲੇ ਆਏ। ਸਾਰਾ ਆਪ ਹੀ ਉਹਨਾਂ ਜੇਸੀਬੀ ਚਲਾ ਕੇ, ਪ੍ਰਗਟ ਸਿੰਘ ਨੇ ਆਪ ਹੀ ਜੇਸੀਬੀ ਚਲਾ ਕੇ ਤੇ ਸਾਰਾ ਢਹਿ ਢੇਰੀ ਕਰ ਦਿੱਤਾ ਘਰ ਬਾਰ।
ਕਿੱਦਾਂ ਪੈਸੇ ਜੋੜ ਕੇ ਬਣਾਇਆ, ਦੁੱਖ ਤੇ ਲੱਗਦਾ ਹੀ ਹੈ।
ਹਾਂਜੀ ਹਾਂਜੀ, ਦੁੱਖ ਤੇ ਲੱਗਦਾ ਜੀ। ਸਮਾਨ ਵੇਖੋ ਸਰ, ਜੋ ਫਰਿੱਜ, ਅਲਮਾਰੀ, ਸਭ ਕੁਝ ਜੀ, ਮੰਜੇ ਮੁੰਜੇ ਸਭ ਢਹਿ ਢੇਰੀ ਕਰ ਦਿੱਤੇ।
ਬੱਚੇ ਵਿਚਾਰੇ, ਛੋਟੇ ਛੋਟੇ ਬੱਚੇ, ਕਿੱਦਾਂ ਰਾਤ ਕਿੱਦਾਂ ਕੱਢੀ, ਔਖੀ ਕੱਟੀ ਹੋਈ?
ਹਾਂਜੀ ਹਾਂਜੀ, ਬਹੁਤ ਔਖੀ ਕੱਟੀ ਜੀ। ਜੀ ਇਹਨਾਂ ਦਾ ਭਲਾ ਹੋਏ ਲੰਬੜਦਾਰ ਸਾਹਿਬ ਜੋ ਭੜਵਾਂਦੇ ਨੇ। ਸਰ ਵੇਖੋ, ਉਹ ਵੇਖੋ ਟਰਾਲੀ ਬੇਸ਼ੱਕ ਲਾ ਗਏ, ਪਰ ਸਾਰਾ ਆਪਣੇ ਘਰ ਵਿੱਚ ਲੈ ਕੇ ਆਂਦੇ, ਇੱਥੇ ਨਹੀਂ ਤੁਹਾਨੂੰ ਰਹਿਣ ਦੇਣਾ, ਤੁਹਾਨੂੰ ਉੱਥੇ ਸਭ ਕੁਝ ਮਿਲੇਗਾ, ਰਹਿਣ ਬਹਿਣ ਨੂੰ, ਖਾਣ ਪੀਣ ਨੂੰ ਮਿਲੇਗਾ ਸਾਰਾ ਹੀ।
ਕਹਿੰਦੇ ਐਸੇ ਲੋਕਾਂ ਤੇ ਕਾਰਵਾਈ ਹੋਣੀ ਚਾਹੀਦੀ।
ਕਾਰਵਾਈ ਹੋਣੀ ਚਾਹੀਦੀ ਹੈ ਜੀ, ਜ਼ਰੂਰ ਕਾਰਵਾਈ ਹੋਣੀ ਚਾਹੀਦੀ ਹੈ।
ਮੈਂ ਧਰਮਿੰਦਰਜੀਤ ਸਿੰਘ ਲੰਬੜਦਾਰ ਆ ਪਿੰਡ ਭੰਡਵਾ ਤੋਂ।
ਅੱਛਾ ਭਾਈ, ਕੀ ਗੱਲ ਕੀ ਹੁੰਦੀ ਹੈ ਜਿਸ ਤਰੀਕੇ ਨਾਲ ਤੁਸੀਂ ਕਹਿੰਦੇ ਸ਼ਿਕਾਇਤ ਵੀ ਦਰਜ ਕਰਾ ਗਿਆ ਗਰੀਬ ਪਰਿਵਾਰ?
ਪਤਾ ਹੀ ਨਹੀਂ ਮੈਨੂੰ, ਇਹਨਾਂ ਜਾ ਕੇ ਮਤਲਬ ਸ਼ਿਕਾਇਤ ਵੀ ਦਰਜ ਕਰਾਈ ਨਾ, ਪਹਿਲਾਂ ਧਮਕੀਆਂ ਦੇ ਘਰ ਛੱਡ ਦੋ, ਇਹ ਥਾਂ ਸਾਡਾ, ਅਸੀਂ ਕਬਜ਼ਾ ਕਰਨਾ ਵਾ, ਵੀ ਲਾਲ ਲਕੀਰ ਦੇ ਅੰਦਰ ਜਗ੍ਹਾ ਵਾ ਇਹ। ਮੇਰਾ ਪਿੰਡ ਤਕਰੀਬਨ 70-80% ਜਿਹੜਾ ਲਾਲ ਲਕੀਰ ਦੇ ਅੰਦਰ ਹੀ ਆ, ਨੰਬਰੀ ਥਾਂ ਕਿਸੇ ਦਾ ਨਹੀਂ ਹੈਗਾ। ਇਹ ਬਸ ਕਬਜ਼ਾ ਕਰਨ ਦੀ ਨੀਤ ਨਾਲ ਮਤਲਬ ਇਹਨਾਂ ਦੇ ਆ ਕੇ ਘਰ ਢਾਹ ਕੇ, ਚੰਗੇ ਭਲੇ ਜੱਟ ਪਰਿਵਾਰ ਆ ਜਿਨ੍ਹਾਂ ਨੇ ਮਤਲਬ ਆ ਕੇ ਘਰ ਢਾਇਆ ਵਾ, ਗਲਤ ਗੱਲ ਕੀਤੀ ਹੈ। ਬਾਕੀ ਇਹ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਵਾ। ਉਹ ਜਿਹੜਾ ਜੇਸੀਬੀ ਚਲਾਉਣ ਆਪ ਖੁਦ ਚਲਾਈ ਹੈ ਪ੍ਰਗਟ ਸਿੰਘ ਨੇ, ਜੇਸੀਬੀ ਖੁਦ ਚਲਾ ਕੇ ਤੇ ਮਤਲਬ ਇਹ ਚੀਜ਼ ਕੀਤੀ ਹੈ, ਗਲਤ ਕੀਤਾ ਵਾ ਗਰੀਬ ਦਾ। ਵੇਖੋ ਆਹ ਤੁਹਾਡੇ ਸਾਹਮਣੇ ਆ ਕਿੱਦਾਂ ਸਮਾਨ ਬਣਾਇਆ ਹੋਊ ਤੇ ਕਿਸ਼ਤਾਂ ਤੇ ਉਹ ਵਿਚਾਰੀ ਝਾੜੂ ਪੋਚੇ ਦਾ ਕੰਮ ਕਰਦੀ, ਉਹ ਰਾਜ ਮਿਸਤਰੀ ਕਿਤੇ ਦਿਹਾੜੀ ਮਿਲ ਗਈ, ਲੱਗ ਗਈ ਕਿਤੇ ਕੰਮ ਕਰ ਕੁਰ ਕੇ ਕੀ ਬਣਾਇਆ, ਫਰਿੱਜ ਟੁੱਟ ਗਈ, ਸਭ ਕੁਛ ਤਹਿਸ ਨਹਿਸ ਕਰ ਦਿੱਤਾ। ਇੱਥੇ ਪਏ ਸੀ ਰਾਤ ਰਜਾਈ ਲੈ ਕੇ, ਫਿਰ ਉਹਨਾਂ ਨੂੰ ਆਪਣੇ ਘਰ ਖੜਿਆ, ਉਹ ਟਰਾਲੀ ਲਾ ਕੇ ਦਿੱਤੀ ਹੈ ਵੀ ਚਲੋ ਕੋਈ ਰਾਤ ਬੰਦਾ ਇੱਥੇ ਬਜ਼ੁਰਗ ਸਵਾਲਿਆ ਵੀ ਕੋਈ ਸਮਾਨ ਨਾ ਕੋਈ ਚੋਰੀ ਕਰ ਲਏ ਇਹਨਾਂ ਦਾ ਵੀ, ਜਿਹੜਾ ਮਾੜਾ ਮੋਟਾ ਬਚ ਗਿਆ, ਕੋਈ ਟੁੱਟਾ ਭੱਜਾ ਘਰ ਸਵਾਲਿਆ, ਰੋਟੀ ਪਾਣੀ ਦਿੱਤਾ। ਬਾਕੀ ਇਹ ਵੀ ਜਿੰਨਾ ਚਿਰ ਮਕਾਨ ਨਹੀਂ ਬਣਦਾ ਉਨਾ ਚਿਰ ਮੇਰੇ ਘਰੇ ਰਹਿਣਗੇ, ਰੋਟੀ ਪਾਣੀ ਮਿਲੂਗਾ। ਬਾਕੀ ਜਲਦੀ ਬਣਾ ਦਿੱਤਾ ਜਾਏਗਾ, ਕੋਈ ਦਾਨੀ ਸੱਜਣ ਕਰੀ ਜਾਂਦੇ ਨੇ ਸੇਵਾ ਕੁਛ ਆਪਣੇ ਲੈਵਲ ਤੇ ਜਿੰਨਾ ਕਰਕੇ ਜਲਦੀ ਇਹਨਾਂ ਨੂੰ ਘਰ ਬਣਾ ਕੇ ਤੇ ਬਾਕੀ ਪ੍ਰਸ਼ਾਸਨ ਤੋਂ ਮੰਗ ਕਰਦੇ ਇਨਸਾਫ ਦਿੱਤਾ ਜਾਏ।
ਪੁਲਿਸ ਵੱਲੋਂ ਕੋਈ ਕਾਰਵਾਈ ਕੀਤੀ ਗਈ?
ਪੁਲਿਸ ਨੇ FIR ਦਰਜ ਕਰ ਲਈ ਆ, ਜਿਹੜੀ ਮਸ਼ੀਨ ਢਾਹ ਕੇ ਗਈ ਆ ਮਸ਼ੀਨ ਕਬਜ਼ੇ 'ਚ ਲੈ ਲਈ ਆ, ਉਹ ਥਾਣੇ ਕਲਾਨੌਰ ਲੱਗ ਗਈ। ਬਾਕੀ ਪੁਲਿਸ ਪ੍ਰਸ਼ਾਸਨ ਨੇ ਮਦਦ ਕੀਤੀ ਹੈ ਸਾਡੀ, ਬਹੁਤ ਮਦਦ ਕੀਤੀ ਹੈ। ਅਸੀਂ ਤਾਂ ਇਹ ਕਰਦੇ ਹੁਣ ਵੀ ਜਿਹੜੇ ਬੰਦਿਆਂ ਨੇ ਘਿਨਾਉਣੀ ਹਰਕਤ ਕੀਤੀ ਆ ਉਹਨਾਂ ਨੂੰ ਅਰੈਸਟ ਕੀਤਾ ਜਾਏ ਤਾਂ ਕਿ ਉਹਨਾਂ ਨੂੰ ਸਬਕ ਮਿਲੇ ਵੀ ਗਾਂਹ ਮਤਲਬ ਗਰੀਬ ਕਿਸੇ ਦਾ ਧੱਕਾ ਨਾ ਕਰੀਏ। ਅਸੀਂ ਇੰਨੀ ਬੇਨਤੀ ਕਰਨਾ ਵੀ ਇਹਨਾਂ ਨੂੰ ਥੋੜ੍ਹਾ ਇਨਸਾਫ ਮਿਲਣਾ ਚਾਹੀਦਾ ਬਸ।
ਕੀ ਨਾਂ ਜੀ ਭਾਜੀ?
ਮੇਰਾ ਨਾਮ ਗਗਨਦੀਪ ਸਿੰਘ ਕੰਗ ਹੈ ਜੀ।
ਅੱਛਾ ਗਗਨ ਜੀ, ਵੀਡੀਓ ਤੁਹਾਡੇ ਵੱਲੋਂ ਵਾਇਰਲ ਕੀਤੀ, ਬੜੀ ਹਿੰਮਤ ਕੀਤੀ, ਬੜੀ ਦਲੇਰੀ ਕੀਤੀ ਹੈ ਜਿਹੜੀ, ਨਹੀਂ ਤੇ ਇਹੋ ਜਿਹੇ ਸਮੇਂ ਦੇ ਵਿੱਚ ਵੀਡੀਓ ਬਣਾਉਣੀ ਬੜੀ ਔਖੀ। ਅਸੀਂ ਵੀ ਵੀਡੀਓ ਵੇਖ ਕੇ ਤੁਹਾਡੀ ਪਹੁੰਚੇ।
ਬਿਲਕੁਲ ਜੀ, ਉਸੇ ਪਿਓ ਦਾ ਖੂਨ ਆ ਰਗਾਂ 'ਚ ਜਿਸ ਪਿਓ ਨੇ ਇਹ ਵੀਡੀਓ ਬਣਾਇਆ। ਸਾਡੇ ਬਜ਼ੁਰਗ ਨੇ, ਦਾਦਾ ਜੀ ਲੱਗਦੇ ਸੀ, ਪਰ ਭੈਣ ਦੀਆਂ ਜਿਹੜੀਆਂ ਹੂਕਾਂ ਸੀ ਨਹੀਂ ਸੁਣ ਕੇ ਰਿਹਾ ਗਿਆ ਤੇ ਸੋਚਿਆ ਚੱਲ ਪਾ ਦਿੰਦੇ ਆ, ਕਿਸੇ ਇਨਸਾਨੀਅਤ ਦੇ ਕਿਸੇ ਫਰਿਸ਼ਤੇ ਦੇ ਕੋਲ ਵੀਡੀਓ ਪਹੁੰਚੂ, ਕੋਈ ਨਾ ਕੋਈ ਤੇ ਆਵਾਜ਼ ਸੁਣੂਗਾ। ਤੇ ਬਹੁਤ ਖੁਸ਼ੀ ਹੋਈ ਆ, ਲੋਕਾਂ ਨੇ ਹਲਕੇ ਨੇ, ਸਾਰਿਆਂ ਬਹੁਤ ਸਹਿਯੋਗ ਦਿੱਤਾ। ਸਪੈਸ਼ਲੀ ਮੀਡੀਆ ਦਾ ਵੀ ਬਹੁਤ ਧੰਨਵਾਦ ਆ, ਜਿਨ੍ਹਾਂ ਆ ਕੇ ਗਰੀਬ ਦੀ ਸੁਣੀ ਆ ਤੇ ਦੂਰ ਦੂਰ ਤੱਕ ਗੱਲ ਪਹੁੰਚਾਈ ਹੈ।
ਅੱਛਾ ਵੀਰ ਜੀ, ਜਿਸ ਤਰੀਕੇ ਨਾਲ ਢਹਿ ਢੇਰੀ ਕਰ ਦਿੱਤਾ ਗਿਆ, ਪ੍ਰਸ਼ਾਸਨ ਵੱਲੋਂ ਕਾਰਵਾਈ ਕੀਤੀ ਗਈ ਹੈ ਤੁਰੰਤ ਉਹਨਾਂ ਦੇ ਉੱਤੇ, ਮੰਗ ਕੀ ਕਰਦੇ ਹੋ?
ਮੰਗ ਇਹੋ ਕਰਦੇ ਵੀ ਉਹਨਾਂ ਦੀ ਗ੍ਰਿਫਤਾਰੀਆਂ ਹੋਣੀਆਂ ਚਾਹੀਦੀਆਂ ਨੇ, ਉਹ ਜੇਲ੍ਹ 'ਚ ਬੰਦ ਹੋਣੇ ਚਾਹੀਦੇ ਨੇ। ਜਿਨ੍ਹਾਂ ਬੰਦੇ ਨੇ ਕਬਜ਼ਾ ਕਰਨ ਦੀ ਨੀਤ ਨਾਲ ਜਿਹਦਾ ਗਰੀਬ ਦਾ ਘਾਟਾ ਆ, ਪਹਿਲਾਂ ਤੇ ਉਹਨਾਂ ਦੀ ਇਨਕੁਆਇਰੀਆਂ ਕੀਤੀਆਂ ਜਾਣ, ਉਹਨਾਂ ਦੇ ਘਰ ਕਾਹਦੇ 'ਚ ਬਣੇ, ਉਹ ਆਪਣੇ ਘਰਾਂ ਦੇ ਪੇਪਰ ਦਿਖਾਉਣ। ਉਹਨਾਂ ਦੇ ਖੁਦ ਨਜਾਇਜ਼ ਕਬਜ਼ਿਆਂ ਦੇ ਕਰ ਕਰਕੇ ਘਰ ਬਣਾਏ ਹੋਏ ਨੇ ਤੇ ਗਰੀਬ ਦਾ ਘਰ ਵੀ ਜੇ ਕਿਤੇ ਬਣਿਆ ਤੇ ਬਿਠਾ ਬਣਿਆ ਰਹਿਣ ਦਿਓ, ਜੇ ਤੁਹਾਂ ਮਹਿਲ ਛੱਤ ਲਏ ਨੇ ਤੇ ਉਹਦਾ ਘਰ ਰਹਿਣ ਦਿਓ। ਪ੍ਰਸ਼ਾਸਨ ਕੋਲ ਮੈਂ ਇਹੋ ਮੰਗ ਕਰਦਾ, ਗਰੀਬ ਦਾ ਘਰ ਬਣੇ ਤੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ। ਪ੍ਰਸ਼ਾਸਨ ਨੂੰ ਨਾਲ ਹੋਣਾ ਚਾਹੀਦਾ ਸੀ, ਪ੍ਰਸ਼ਾਸਨ ਆ ਕੇ ਕਾਰਵਾਈ ਕਰਦਾ ਤਾਂ ਕੋਈ ਗੱਲ ਨਹੀਂ ਸੀ। ਇਹ ਗੁੰਡਿਆਂ ਵੱਲੋਂ ਕਾਰਵਾਈ ਕੀਤੀ ਗਈ ਹੈ, ਮੈਂ ਇਹਨੂੰ ਗੁੰਡਾਗਰਦੀ ਕਹਾਂਗਾ, ਨੰਗੀ ਗੁੰਡਾਗਰਦੀ ਜਿਹੜੀ ਦਿਨ ਦਿਹਾੜੇ ਹੋਈ ਹੈ ਪੰਜਾਬ 'ਚ।
ਕੁਲਵੰਤ ਸਿੰਘ ਪੁੱਤਰ ਸੰਤੋਖ ਸਿੰਘ ਭੰਡਵਾ ਨੇ ਬਿਆਨ ਲਿਖਾਇਆ ਵੀ ਮੇਰਾ ਮਕਾਨ ਢਾਹ ਦਿੱਤਾ ਵਾ। ਉਹਦੇ ਸਬੰਧ 'ਚ ਅਸੀਂ ਉਹ ਸ਼ਰਾਰਤੀ ਅਨਸਰਾਂ ਦੇ ਖਿਲਾਫ FIR ਦਰਜ ਕਰਤੀ ਹੈ, ਤਫਤੀਸ਼ ਕਰ ਰਹੇ ਹਾਂ। ਜੇਸੀਬੀ ਜਿਹੜੀ ਜਿਹਨਾਂ ਮਕਾਨ ਢਾਹਿਆ ਸੀ ਉਹ ਕਬਜ਼ੇ 'ਚ ਲੈ ਲਈ।
ਸਰ, ਵੈਸੇ ਕਿੰਨੇ ਕੁ ਸਮੇਂ ਦੇ ਵਿੱਚ ਕਾਰਵਾਈ ਕੀਤੀ ਗਈ? ਕਿਉਂਕਿ ਰਾਤੀ ਸ਼ਿਕਾਇਤ ਦਿੱਤੀ ਗਈ, ਰਾਤੀ ਕਾਰਵਾਈ ਕਰ ਦਿੱਤੀ?
ਰਾਤ ਉਸੇ ਵੇਲੇ ਜਦੋਂ ਬਿਆਨ ਲਿਖਾਇਆ ਉਸ ਵੇਲੇ ਰਾਤ ਹੀ ਕੰਪਲੇਂਟ ਕੀਤੀ ਸੀ, ਉਸੇ ਵੇਲੇ ਆਪਾਂ ਪਰਚਾ ਦਰਜ ਕਰ
ਅੱਛਾ, ਕਿੰਨੇ ਲੋਕਾਂ ਦੇ ਪਰਚਾ ਦਰਜ ਹੋਇਆ?
ਤੇ ਚਾਰ ਲੋਕਾਂ ਦੇ ਖਿਲਾਫ ਦਰਜ ਹੈ।
ਕੋਈ ਉਹਨਾਂ ਦੇ ਵਿੱਚ ਅਰੈਸਟ ਪਾਈ ਗਈ?
ਨਹੀਂ, ਅਜੇ ਤਫਤੀਸ਼ ਕਰ ਰਹੇ ਹਾਂ, ਅਜੇ ਅਰੈਸਟ ਨਹੀਂ ਪਈ, ਰੇਡ ਕਰ ਰਹੇ ਹਾਂ।
ਜੇਸੀਬੀ ਮੌਕੇ ਤੇ ਰਿਕਵਰ ਹੋਈ ਕਿ ਕਿਤੇ ਹੋਰ?
ਨਹੀਂ, ਬਾਹਰੋਂ ਰਿਕਵਰ ਹੋਈ।